ਪਿਛਲੇ ਟਾਇਰ 'ਚ ਫੂਕ ਨਿਕਲੀ ਖੜੀ ਹੈ, ਜਮਾਂ ਟਾਇਰ
ਬਾਈ, 2 ਦਿਨਾਂ ਬਾਅਦ ਨਹਾਤਾ ਸੀ ਮੈਂ।
ਅੱਜ 11ਵੇਂ ਮਹੀਨੇ ਦੀ 14 ਤਰੀਕ, ਦਿਨ ਸ਼ੁੱਕਰਵਾਰ, 2025। ਸਾਈਕਲਾਂ ਦੇ ਸਮਾਨ ਸੱਲਾ ਸਾਰਾ ਬੰਨ੍ਹ ਕੇ ਜਿੱਥੇ ਆਪਣੀ ਰਾਤ ਬਤੀਤ ਹੋਈ ਸੀ, ਉੱਥੋਂ 1 ਕਿਲੋਮੀਟਰ ਆਪਾਂ ਸ਼ਹਿਰ ਕੰਨੀ ਆਏ ਆਂ ਚਾਹ ਪੀਣ ਵਾਸਤੇ। ਇੱਧਰੋਂ ਢਾਲ ਸੀ, ਢਾਲ ਉਤਰਦੇ ਸਾਰ ਹੀ ਇੱਥੇ ਨਿੱਕਾ ਜਿਹਾ ਖੋਖਾ ਆਇਆ ਤੇ ਅੰਕਲ ਨੂੰ ਤਿੰਨ ਕੱਪ ਚਾਹ ਦੇ ਕਹਿ ਤੇ। ਸਵੇਰ ਦੀ ਚਾਹ ਦੇ ਨਾਲ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਛੋਟਿਆਂ ਵੱਡਿਆਂ ਨੂੰ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ, ਭੈਣਾਂ ਭਰਾਵਾਂ ਨੂੰ। ਕੋਝੀਕੋਡ ਸ਼ਹਿਰ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਚਾਹ ਪੀਂਦੇ ਹਾਂ ਤੇ ਫੇਰ ਆਪਾਂ ਅੱਗੇ ਵੱਲ ਵਧਾਂਗੇ। ਇੱਥੋਂ ਜਾਣਾ ਆਪਾਂ ਗੋਆ। ਗੋਆ ਜਿਹੜਾ ਹਜੇ ਖਾਸਾ ਹੀ ਪਿਆ ਆਪਣਾ। ਗੋਆ ਤੋਂ ਬਾਅਦ 'ਚ ਜਾਵਾਂਗੇ ਨੰਦੇੜ ਸਾਹਿਬ, ਆਪਣਾ ਜਿਹੜਾ ਤਖਤ ਹੈ। ਉਹ ਤੋਂ ਬਾਅਦ 'ਚ ਆਪਾਂ ਰਾਜਸਥਾਨ ਹੁੰਦੇ, ਦਿੱਲੀ ਹੁੰਦੇ ਤੇ ਵਾਪਸੀ ਆਪਾਂ ਪੰਜਾਬ ਜਾਵਾਂਗੇ। ਹੁਣ ਆਪਾਂ ਵਾਪਸੀ ਵੱਲ ਜਾ ਰਹੇ ਹਾਂ ਪੰਜਾਬ ਵੱਲ। ਚਾਹ ਪੀਂਦੇ ਹਾਂ ਤੇ ਚਾਹ ਪੀ ਲਈਏ ਤੇ ਫੇਰ ਆਪਾਂ ਜਿਹੜਾ ਅੱਜ ਦਾ ਸਫ਼ਰ ਸ਼ੁਰੂ ਕਰਦੇ ਹਾਂ। ਜਿਹੜੇ ਸ਼ਹਿਰ 'ਚ ਆਪਾਂ ਖੜ੍ਹੇ ਹਾਂ, ਕੋਝੀਕੋਡ, ਕੇਰਲਾ ਸਟੇਟ ਦਾ ਇਹ ਸ਼ਹਿਰ ਕਿਉਂ ਮਸ਼ਹੂਰ ਹੈ? ਤੇ ਇੱਥੇ ਭਾਈ 2-3 ਕਿਲੋਮੀਟਰ ਲਵੇ ਹੀ ਸਮੁੰਦਰ ਪੈ ਜਾਂਦਾ ਹੈ ਤੇ ਉੱਥੇ ਇੱਕ ਬੀਚ ਪੈਂਦੀ ਹੈ ਤੇ ਉਹਦੇ ਕਰਕੇ ਕੋਝੀਕੋਡ ਸ਼ਹਿਰ ਹੈ ਜਿਹੜਾ ਕਾਫੀ ਮਸ਼ਹੂਰ ਹੈ। ਤੇ ਉੱਥੇ ਭਾਈ ਸ਼ਾਮ ਨੂੰ ਬੜਾ ਭੀੜ ਭੜੱਕਾ ਰਹਿੰਦਾ ਹੈਗਾ। ਦੁਪਹਿਰੇ ਘੱਟ ਹੁੰਦਾ, ਸ਼ਾਮ ਨੂੰ ਬਾਹਲਾ ਹੁੰਦਾ ਹੈ। ਤੇ ਉਸੇ ਕਰਕੇ ਕੋਝੀਕੋਡ ਸ਼ਹਿਰ ਹੈ ਜਿਹੜਾ ਕਾਫੀ ਮਸ਼ਹੂਰ ਹੈ। ਤੇ ਦੂਜੀ ਗੱਲ, ਇੱਥੇ ਜਿਹੜਾ ਖਾਣ ਪੀਣ ਵਜੋਂ ਵੀ ਕੋਝੀਕੋਡ ਸ਼ਹਿਰ ਮਸ਼ਹੂਰ ਹੈ। ਵੈਜ ਵੱਲੋਂ ਨਹੀਂ ਆ, ਨੌਨ ਵੈਜ ਹੈ ਜਿਹੜਾ, ਉਹਦੇ ਕਰਕੇ ਕੋਝੀਕੋਡ ਜਿਹੜਾ ਕਾਫੀ ਮਸ਼ਹੂਰ ਹੈ। ਇੱਥੋਂ ਦੀ ਜਿਹੜੀ ਬਿਰਿਆਨੀ ਹੈ, ਕੇਰਲਾ ਸਟੇਟ ਦੀ ਸਾਰਿਆਂ ਨਾਲੋਂ ਜ਼ਿਆਦਾ ਫੇਮਸ ਕੋਝੀਕੋਡ ਸ਼ਹਿਰ ਦੇ ਵਿੱਚ ਹੈ ਜਿਹੜੀ ਬਿਰਿਆਨੀ ਫੇਮਸ ਹੈ ਇੱਥੋਂ ਦੀ। ਐਸੇ ਕਰਕੇ ਵੀ ਕੋਝੀਕੋਡ ਜਿਹੜਾ ਕੇਰਲਾ ਸਟੇਟ ਦਾ ਸ਼ਹਿਰ ਕਾਫੀ ਮਸ਼ਹੂਰ ਹੈ। ਤੇ ਅੱਜ ਭਾਈ ਆਪਣਾ ਮੁੱਖ ਟੀਚਾ ਹੈਗਾ ਕੰਨੂਰ। ਤੇ ਆਪਾਂ ਜਿਹੜਾ ਪਿਛਲਾ ਸਫ਼ਰ ਕਰਕੇ ਆਏ ਆਂ ਕੰਨਿਆ ਕੁਮਾਰੀ ਦਾ, ਸਾਹਮਣੇ ਲਿਖਿਆ ਵਾ NH-66 National Highway ਤੇ ਕੰਨਿਆ ਕੁਮਾਰੀ ਇੱਥੋਂ ਰਹਿ ਗਿਆ 480 ਕਿਲੋਮੀਟਰ। ਤੇ ਇਹ ਭਾਈ ਆਪਾਂ 5 ਦਿਨਾਂ ਦੇ ਵਿੱਚ ਵਿੱਚ ਜਿਹੜਾ ਪੈਂਡਾ ਨਿਬੇੜਿਆ 480 ਕਿਲੋਮੀਟਰ। ਵਾਹਿਗੁਰੂ ਜੀ।
ਸਾਈਕਲਾਂ ਜਿਹੜੀਆਂ ਆਪਾਂ NH-66 National Highway ਤੇ ਚੜ੍ਹਾ ਲੀਆਂ। ਵਾਹਿਗੁਰੂ ਜੀ, ਅੱਜ ਦਾ ਜਿਹੜਾ ਸਫ਼ਰ ਆਪਣਾ ਸੁਖਦਮਈ ਹੋਵੇ, ਸਾਰਿਆਂ ਦਾ ਦਿਨ ਖੁਸ਼ੀਆਂ ਭਰਿਆ ਬਤੀਤ ਹੋਵੇ ਤੇ ਆਪਣਾ ਵੀ। ਨਿਬੇੜਦੇ ਹਾਂ ਅੱਜ ਦਾ ਸਫ਼ਰ। ਮੌਸਮ ਆ ਜਿਹੜਾ ਠੰਡਾ ਹੀ ਹੈ ਤੇ ਬਾਕੀ ਅੱਗੇ ਜਾ ਕੇ ਪਤਾ ਲੱਗੂਗਾ ਵੀ ਕੀ ਗੱਲਬਾਤ ਬਣਦੀ ਹੈ। ਦੁਪਹਿਰ ਤੋਂ ਬਾਅਦ 'ਚ ਜਿਹੜੀ ਗਰਮੀ ਪੈਣੀ ਖਾਸੀ ਸਟਾਰਟ ਹੋ ਜਾਂਦੀ ਹੈ। ਕੋਝੀਕੋਡ ਸ਼ਹਿਰ ਤੋਂ ਆਪਾਂ ਚਾਹ ਪੀ ਕੇ ਤੇ 1 ਕਿਲੋਮੀਟਰ ਅੱਗੇ ਆਏ ਆ ਤੇ ਪੈਟਰੋਲ ਪੰਪ ਆਇਆ ਸੀ ਤੇ ਨਾਲੇ ਦੇਖਦੇ ਹੁੰਦੇ ਸੀ, 2 ਦਿਨ ਹੋ ਗਏ ਆਪਾਂ ਨਹਾਤੇ ਨਹੀਂਗੇ। ਤੇ ਇੱਧਰ ਭਾਈ ਨਹਾਉਣ ਧੋਣ ਨੂੰ ਬਣਿਆ ਵਾ ਸੀਗਾ ਤੇ ਨਹਾ ਧੋ ਲਏ ਆ ਤੇ ਪਾਣੀ ਦੀਆਂ ਬੋਤਲਾਂ ਆਪਾਂ ਦੋ ਭਰ ਲਈਆਂ। ਤੇ ਆਪਣਾ 7 ਮਹੀਨਿਆਂ ਦੇ ਸਫ਼ਰ ਦੇ ਵਿੱਚ ਜ਼ਿਆਦਾਤਰ ਆਪਣਾ ਰੁਕਣ ਦਾ ਟਿਕਾਣਾ ਹੁੰਦਾ ਸੀ ਪੈਟਰੋਲ ਪੰਪ। ਪੈਟਰੋਲ ਪੰਪ ਤੇ ਇੱਕ ਤਾਂ ਨਹਾਉਣ ਧੋਣ ਨੂੰ ਤੜਕੇ ਸੁਵਿਧਾ ਮਿਲ ਜਾਂਦੀ ਹੈ, ਦੂਜੀ ਗੱਲ ਫੋਨ ਫਾਨ ਚਾਰਜ ਕਰਨ ਨੂੰ ਇੱਥੇ ਸੁੱਚਾਂ ਜਿਹੀਆਂ ਮਿਲ ਜਾਂਦੀਆਂ, ਫੋਨ ਚਾਰਜ ਕਰ ਲਈਦੇ ਸੀਗੇ। ਤੇ ਨਾਲੇ ਭਾਈ ਇੱਥੇ ਲਾਈਟਾਂ ਲੂਟਾਂ ਜਗਦੀਆਂ ਰਹਿੰਦੀਆਂ ਤੇ ਆਪਦਾ ਤੰਬੂ ਗੱਡ ਲੈਂਦੇ ਸੀਗੇ। ਸਾਰਿਆਂ ਤੋਂ ਜ਼ਿਆਦਾ ਆਪਣਾ ਸਾਥ ਦਿੱਤਾ ਇਸ ਸਫ਼ਰ ਦੇ ਵਿੱਚ ਪੈਟਰੋਲ ਪੰਪ ਵਾਲਿਆਂ ਨੇ। ਕਈ ਜਗ੍ਹਾ ਤੇ ਤਾਂ ਆਪਾਂ ਨੂੰ ਨਹੀਂ ਰੁਕਣ ਦਿੰਦੇ ਸੀਗੇ, ਕਈ ਜਿਹੜੇ ਭਾਈ ਆਪਾਂ ਨੂੰ ਕਹਿੰਦੇ ਸੀ, ਭਾਈ ਤੁਸੀਂ ਆਪਦਾ ਇੱਥੇ ਸਾਈਕਲ ਸਾਈਡ ਤੇ ਲਾ ਲਓ ਤੇ ਰੁਕ ਜਾਓ। ਇਹ ਗੱਲਬਾਤ ਸੀ। ਤੇ ਜਿਵੇਂ ਆਪਾਂ ਰਾਤ ਆਪਾਂ ਨੂੰ ਕਈ ਪੈਟਰੋਲ ਪੰਪ ਵਾਲਿਆਂ ਨੇ ਨਹੀਂ ਰੁਕਣ ਦਿੱਤਾ ਤੇ ਇੱਥੇ ਆਣ ਕੇ ਆਪਾਂ ਪੁੱਛਿਆ, ਭਾਈ ਇੱਥੇ ਨਹਾ ਧੋ ਲਈਏ? ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਨਹਾ ਧੋ ਲਓ। ਤੇ ਇਹ ਗੱਲਬਾਤ ਹੈ, ਕਿਉਂਕਿ ਆਪਾਂ ਜ਼ਿਆਦਾਤਰ ਪੈਟਰੋਲ ਪੰਪ ਹੀ ਦੇਖਦੇ ਹਾਂ ਜਦੋਂ ਦਿਨ ਛਿਪ ਜਾਂਦਾ ਹੈ, ਵੀ ਪੈਟਰੋਲ ਪੰਪ ਤੇ ਥੋੜ੍ਹਾ ਜਿਹਾ ਆਪਦੇ ਸਮਾਨ ਸੱਲੇ ਦੀ ਵੀ ਧਿਆਨ ਰਹਿੰਦਾ ਗਾ, ਕਿਉਂਕਿ ਕੈਮਰੇ ਕੂਮਰੇ ਲੱਗੇ ਹੁੰਦੇ ਆ। ਆਹ ਲਓ ਬਿੱਟੂ ਬਾਈ, ਪਾਣੀ ਦੀ ਬੋਤਲ ਫੜੋ।
आपका पानी में बोतल में पानी भर के देने?
नहीं, नहीं सर, है।
हैं?
हाँ, हाँ जी।
बोतल है?
हाँ, ਭਰ ਲੀ ਆਪ ਹੀ। ਆਹ ਲਓ, ਆਹ ਫੜੋ ਤੁਹਾਡੇ ਵਾਲੀ ਬੋਤਲ। ਆਹ ਉਰਲੀ ਫੜ ਲਓ, ਪਰਲੀ ਫੜ ਲਓ। ਬਿੱਟੂ ਬਾਈ ਨੇ ਤਾਂ ਕੱਪੜੇ ਬਦਲ ਲਏ, ਆਪਣਾ ਸਾਈਕਲ ਜਿਹੜਾ ਹਾਈਵੇ ਦੇ ਉੱਤੇ ਖੜ੍ਹਾ ਸੀ, ਐਸੇ ਕਰਕੇ ਬਿੱਟੂ ਬਾਈ ਇੱਧਰ ਆ ਲਿੰਕ ਰੋਡ ਤੇ ਆ ਗਏ ਸੀ ਹਰਪਾਲ ਬਾਈ ਤੇ ਬਿੱਟੂ ਬਾਈ, ਤੇ ਆਪਾਂ ਜਿਹੜਾ ਪਿੱਛੇ ਕੱਟ ਸੀ ਤੇ ਹਾਈਵੇ ਚੜ੍ਹਾ ਲਿਆ ਸੀ ਸਾਈਕਲ। ਤੇ ਇਹ ਮੈਨੂੰ ਉਡੀਕੀ ਜਾਂਦੇ ਸੀ ਤੇ ਨਾਲ ਦੀ ਨਾਲ ਹੱਥ ਮਾਰਿਆ ਤੇ ਮੈਂ ਸਾਈਕਲ ਉੱਧਰ ਹੀ ਖੜ੍ਹਾ ਕੇ ਤੇ ਨਹਾ ਧੋ ਆਇਆ। ਤੇ ਅੱਗੇ ਜਾ ਕੇ ਆਪਾਂ ਕੱਪੜੇ ਜਿਹੜੇ ਬਦਲ ਲਾਂਗੇ, ਕਿਉਂਕਿ ਆਪਾਂ ਕੱਪੜੇ ਧੋਤੇ ਵੇ ਆ ਸਾਰੇ ਤੇ ਦੋ ਟੀ-ਸ਼ਰਟਾਂ ਜਿਹੜੀਆਂ ਮੈਲੀਆਂ। ਤੇ ਹੁਣ ਆਪਾਂ ਚੱਲਦੇ ਆਂ ਅੱਗੇ ਵੱਲ। ਤੇ ਹੁਣ ਜਿਹੜਾ ਸਰੀਰ ਆਪਣਾ ਫੁੱਲ ਵਰਗਾ ਹੋ ਗਿਆ ਹੈਗਾ ਤੇ ਹੁਣ ਸਫ਼ਰ ਦਾ ਨਿਬੇੜਾ ਵੀ ਸੋਹਣਾ ਹੋਊਗਾ। ਨਹਾ ਧੋ ਕੇ ਸਫ਼ਰ ਆਪਾਂ ਹਜੇ ਸ਼ੁਰੂ ਹੀ ਕੀਤਾ ਸੀਗਾ ਤੇ ਇੱਧਰੋਂ ਰੱਬ ਨੇ ਬੂੰਦਾਬਾਂਦੀ ਸ਼ੁਰੂ ਕਰਤੀ ਐ। ਰੱਬ ਕਹਿੰਦਾ ਮੇਰੇ ਵੱਲੋਂ ਕਮੀ ਰਹਿ ਗਈ ਸੀ, ਤੁਸੀਂ ਤਾਂ ਨਹਾ ਆਏ, ਮੈਂ ਵੀ ਨਵਾਉਣਾ ਹਜੇ। ਕਿਉਂਕਿ ਅੱਜ ਮੌਸਮ ਠੰਡਾ ਸੀਗਾ, ਬੱਦਲਵਾਈ ਤੜਕੇ ਦੀ ਬਣੀ ਪਈ ਸੀ। ਪਿੱਛੇ ਜਮਾਂ ਸੁੱਕਾ ਪਿਆ ਸੀਗਾ ਤੇ ਇੱਥੇ ਆਪਾਂ 1 ਕਿਲੋਮੀਟਰ ਅੱਗੇ ਆਏ ਤੇ ਰੱਬ ਨੇ ਬੂੰਦਾਬਾਂਦੀ ਸ਼ੁਰੂ ਕਰ ਰੱਖੀ ਹੈ। ਬੰਬਈ ਆ ਜਿਹੜਾ 1163 ਕਿਲੋਮੀਟਰ ਬਾਕੀ ਆ ਇੱਥੋਂ।
ਆ ਜਾ, ਆ ਜਾ ਬਈ, ਆ ਜਾ, ਚੜ੍ਹਾ ਲਾ ਗੱਡੀਆਂ ਹਾਈਵੇ ਤੇ। ਬਿੱਟੂ ਬਾਈ ਨੇ ਵੀ ਗੱਡੀ ਆਪਦੀ ਹਾਈਵੇ ਤੇ ਚੜ੍ਹਾ ਲਈ ਆ। ਮੌਸਮ ਠੰਡਾ ਸੀਗਾ ਤੇ ਪਿੱਛੋਂ ਪਹਿਲੇ ਗੇਅਰ 'ਚ ਹੌਲੀ ਹੌਲੀ ਚੜ੍ਹਾਈ ਚੜ੍ਹਾਈ ਜਾਂਦਾ ਸੀਗਾ। ਚੜ੍ਹਾਈ ਚੜ੍ਹਾਉਂਦੇ ਸਾਰ ਤੇ ਜਦੋਂ ਗੇਅਰ ਚੇਂਜ ਕੀਤਾ ਤੇ ਸਾਈਕਲ ਇੱਕਦਮ ਡੋਲਾ ਖਾਧਾ ਭਾਈ ਤੇ ਪੈਂਚਰ ਹੋ ਗਿਆ। ਵਧੀਆ ਤੜਕੇ ਆਪਾਂ ਹਵਾ ਹੁਵਾ ਚੈੱਕ ਕਰਕੇ ਤੁਰੇ ਸੀਗੇ, ਪਤਾ ਨਹੀਂ ਕੀ ਗੱਲਬਾਤ ਬਣੀ, ਇੱਕਦਮ ਡੋਲਾ ਖਾ ਕੇ ਤੇ ਜੋ ਟਾਇਰ ਕੰਨੀ ਨਿਗਾਹ ਮਾਰੀ, ਪਿਛਲੇ ਟਾਇਰ 'ਚ ਫੂਕ ਨਿਕਲੀ ਖੜੀ ਹੈ, ਜਮਾਂ ਟਾਇਰ ਰੋਡ ਨਾਲ ਚਿਪ ਗਿਆ। ਨਲਕੀ ਤਾਂ ਹਜੇ ਤੱਕ ਸਹੀ ਹੈ, ਕਿਉਂਕਿ ਇਹਨਾਂ ਦੀ ਨਲਕੀ ਜਿਹੜੀ ਬਹੁਤ ਜਲਦੀ ਪੱਟੀ ਜਾਂਦੀ ਹੈ। ਜੇ ਮਾੜਾ ਮੋਟਾ ਹੀ ਆਪਾਂ ਭਾਰ ਤੇ ਤੋਰ ਲਈਏ ਸਾਈਕਲ ਤੇ ਉਦੋਂ ਹੀ ਜਿਹੜੀ ਨਲਕੀ ਪੱਟੀ ਜਾਂਦੀ ਹੈ। ਹਜੇ ਤੱਕ ਪਿੱਛੇ ਜਿਹੇ ਆਪਾਂ ਆਹ ਪਹਿਲੀ ਚੜ੍ਹਾਈ ਚੜ੍ਹਾਈ ਹੈ ਤੇ ਹਜੇ ਤੱਕ ਸਫ਼ਰ ਸ਼ੁਰੂ ਹੀ ਕੀਤਾ ਸੀਗਾ। ਚੱਲ ਵੀ ਲੈ ਕੇ ਆਉਣਾ ਹੌਲੀ ਹੌਲੀ। ਅੱਗੇ ਦੇਖੋ ਕੋਈ ਪੈਂਚਰਾਂ ਵਾਲੀ ਦੁਕਾਨ, ਦੇਖਦੇ ਆ ਕੋਈ ਆਸੇ ਪਾਸੇ ਪੈਂਚਰਾਂ ਵਾਲੀ ਦੁਕਾਨ ਜੇ ਕੋਈ ਮਿਲ ਜੇ ਤਾਂ। ਆਪਾਂ ਹਾਈਵੇ ਰੋਡ ਤੇ ਇੱਕ ਤਾਂ ਕੱਟ ਵੀ ਜਿਹੜਾ 2-2, 3-3 ਕਿਲੋਮੀਟਰ ਬਾਅਦ ਆਉਂਦਾ ਹੈਗਾ ਤੇ ਹੁਣੇ ਪਿੱਛੇ ਕੱਟ ਆਇਆ ਸੀਗਾ ਤੇ ਬਿੱਟੂ ਬਾਈ ਨੇ ਸਾਈਕਲ ਜਿਹੜਾ ਹਾਈਵੇ ਚੜ੍ਹਾਇਆ ਸੀਗਾ। ਚੱਲਦੇ ਆਂ, ਰੋੜ੍ਹ ਕੇ ਲੈ ਕੇ ਚੱਲਦੇ ਆਂ। ਅੱਜ ਸੋਚਿਆ ਵੀ ਮੌਸਮ ਵਧੀਆ ਹੈ, ਸਫ਼ਰ ਦਾ ਨਿਬੇੜਾ ਵਧੀਆ ਖਿੱਚਾਂਗੇ, ਪਰ ਰੱਬ ਨੂੰ ਜੋ ਮਨਜ਼ੂਰ ਉਹੀ ਹੋਣਾ, ਉਹ ਗੱਲਬਾਤ ਹੈ। ਇਹ ਤਾਂ ਐਵੇਂ ਹੋ ਗਿਆ ਟਾਇਰ। ਮੈਨੂੰ ਲੱਗਦਾ ਕਿਤੇ ਜਮਾਂ ਹੀ ਨਾ ਟਾਇਰ ਰਗੜਿਆ ਜਾਵੇ, ਤੁਰਦਾ ਹੀ ਨਹੀਂ ਆ, ਟਾਇਰ ਬਾਹਰ ਆ ਗਿਆ। ਇਹ ਟਾਇਰ ਬਹੁਤ ਪੋਲੇ ਹੁੰਦੇ ਆ, ਹੱਥ ਨਾਲ ਹੀ ਨਿਕਲ ਜਾਂਦਾ, ਹੱਥ ਨਾਲ ਹੀ ਜਿਹੜੀ ਟਿਊਬ ਪੈ ਜਾਂਦੀ ਹੈ। ਇਹ ਗੱਲਬਾਤ ਹੈ। ਮੈਨੂੰ ਲੱਗਦਾ ਰੋੜ੍ਹ ਕੇ ਵੀ ਸਾਈਕਲ ਆ ਜਿਹੜਾ ਨਹੀਂ ਜਾਂਦਾ ਗਾ, ਕਿਉਂਕਿ ਇਹਦਾ ਟਾਇਰ ਆ ਜਿਹੜਾ ਟਾਇਰ ਹੀ ਬਾਹਰ ਆ ਗਿਆ, ਨਹੀਂ ਤਾਂ ਟਾਇਰ ਆ ਜਿਹੜਾ ਖਰਾਬ ਹੋ ਜੂ ਜੇ ਰੋੜ੍ਹ ਕੇ ਲੈ ਕੇ ਗਏ ਤਾਂ ਆਪਾਂ, ਕਿਉਂਕਿ ਭਾਰ ਵੀ ਆਪਣੇ ਸਾਈਕਲ ਤੇ ਖਾਸਾ ਹੀ ਹੈ। ਸਾਈਕਲ ਆਪਾਂ ਥੋੜ੍ਹਾ ਜਿਹਾ ਤੋਰਿਆ ਸੀ ਤੇ ਟਾਇਰ ਜਮਾਂ ਹੀ ਬਾਹਰ ਨਿਕਲ ਗਿਆ। ਜੇ ਆਪਾਂ ਜ਼ਿਆਦਾ ਤੋਰਦੇ ਤਾਂ ਟਾਇਰ ਵੀ ਵੱਢਿਆ ਜਾਂਦਾ ਤੇ ਨਾਲੇ ਚੱਕੇ 'ਚ ਜਿਹੜਾ ਫਾਲਟ ਪੈ ਜਾਂਦਾ, ਕਿਉਂਕਿ ਟਾਇਰ ਪੋਲਾ ਹੁੰਦਾ ਤੇ ਹਵਾ ਘਟਦੇ ਸਾਰ ਹੀ ਟਾਇਰ ਆ ਜਿਹੜਾ ਰਿਮ ਤੋਂ ਬਾਹਰ ਆ ਜਾਂਦਾ। ਤੇ ਇਹ ਭਾਈ ਜਿਵੇਂ ਟਾਇਰ ਚੜ੍ਹਾਉਣਾ ਤੇ ਐਵੇਂ ਹੱਥ ਨਾਲ ਹੀ ਚੜ੍ਹ ਜਾਂਦਾ, ਟਿਊਬ ਬਦਲਣੀ ਹੋਵੇ ਤਾਂ। ਇਹਦੇ ਕਰਕੇ ਪੋਲਾ ਬਹੁਤ ਹੁੰਦਾ ਟਾਇਰ। ਤੇ ਆਪਾਂ ਸਾਈਡ ਤੇ ਲਾ ਕੇ ਹਾਈਵੇ ਰੋਡ ਤੇ, ਤੇ ਟਾਇਰ ਆ ਮਗਰਲਾ ਖੋਲ੍ਹ ਲਿਆ, ਸਮਾਨ ਸੱਲਾ ਖੋਲ੍ਹ ਕੇ ਇੱਧਰ ਰੱਖ ਲਿਆ। ਤੇ ਆਪਣੇ ਬਿੱਟੂ ਬਾਈ ਤੇ ਹਰਪਾਲ ਬਾਈ ਇੱਥੇ ਕੋਈ ਪੈਂਚਰ ਵਾਲੀ ਦੁਕਾਨ ਦਾ ਪਤਾ ਕਰਨ ਗਏ ਆ, ਜੋ ਕੋਈ ਨੇੜੇ ਮਿਲ ਗਈ ਤਾਂ, ਕਿਉਂਕਿ ਉਹਨਾਂ ਕੋਲ ਟਿਊਬ ਹੈਗੀ ਆ, ਉਹਦੇ ਪੈਂਚਰ ਲਵਾ ਲਿਆਉਣਗੇ।
ਆਪਾਂ ਓਨਾ ਚਿਰ ਇੱਥੇ ਭਾਈ ਕੋਈ ਲੋਕਲ ਦਾ ਬੰਦਾ ਆਉਂਦਾ, ਸਕੂਟੀ ਜਾਂ ਮੋਟਰਸਾਈਕਲ ਆਉਂਦਾ, ਉਹਨੂੰ ਹੱਥ ਮਾਰ ਕੇ ਪੁੱਛਦੇ ਆਂ। ਜੇ ਇੱਥੇ ਕੋਈ ਦੁਕਾਨ ਮਿਲ ਗਈ ਤਾਂ ਉਹਦੇ ਨਾਲ ਜਾ ਕੇ ਆਪਾਂ ਹੱਥੋਂ ਹੱਥੀ ਪੈਂਚਰ ਲਵਾ ਕੇ ਤੇ ਨਾਲੇ ਹਵਾ ਭਰਾ ਲਿਆਵਾਂਗੇ, ਟਾਇਰ ਜਿਹੜਾ ਮਿੰਟਾਂ 'ਚ ਕੱਸਿਆ ਜਾਊਗਾ। ਦੇਖਦੇ ਆਂ ਕੋਈ ਆਉਂਦਾ ਤਾਂ ਬਾਈ ਪੁੱਛਦੇ ਆਂ ਫਿਰ। ਤੇ ਅੱਜ ਆਪਾਂ ਸੋਚਿਆ ਸੀ ਵੀ ਸਫ਼ਰ ਦਾ ਨਿਬੇੜਾ ਵਧੀਆ ਕਰਾਂਗੇ, ਕਿਉਂਕਿ ਦਿਨ ਆ ਜਿਹੜਾ ਠੰਡਾ ਹੈਗਾ ਬੱਦਲਬਾਈ ਕਰਕੇ, ਪਰ ਰੱਬ ਨੂੰ ਜੋ ਮਨਜ਼ੂਰ ਉਹੀ ਹੋਊਗਾ। ਤੜਕੇ ਤੜਕੇ ਰੱਬ ਕਹਿੰਦਾ ਭਾਈ ਤੂੰ ਹੱਥ ਆ ਜਿਹੜੇ ਕਾਲੇ ਕਰ। ਵਧੀਆ ਆਪਾਂ ਤਾਂ ਨਹਾ ਧੋ ਕੇ ਚੱਲੇ ਸੀਗੇ ਵੀ ਚੜ੍ਹਾਈਆਂ ਚੜ੍ਹਾਉਣ ਲੱਗ ਗਏ ਸੀਗੇ ਪਹਿਲੇ ਗੇਅਰ 'ਚ ਹੀ, ਪਰ ਗੱਲਬਾਤ ਬਣੀ ਨਹੀਂ ਗੀ। National Highway ਤੇ ਬੈਠੇ ਬੈਠੇ ਨੂੰ ਮੈਨੂੰ ਘੰਟਾ ਹੋ ਗਿਆ। ਬਿੱਟੂ ਬਾਈ ਤੇ ਹਰਪਾਲ ਬਾਈ, ਉਹਨਾਂ ਕੋਲ ਇੱਕ ਟੂਬ ਹੈਗੀ ਜਿਹੜੀ ਹਰਪਾਲ ਬਾਈ ਦੇ ਸਾਈਕਲ 'ਚੋਂ ਆਪਾਂ ਕੱਢੀ ਸੀਗੀ ਜਦੋਂ ਉਹਦੇ ਸਾਈਕਲ ਦੇ ਵਿੱਚ ਨਵੀਂ ਟੂਬ ਪਾਈ ਸੀ ਆਪਾਂ, ਤੇ ਉਹਦੇ ਪੈਂਚਰ ਲਵਾਉਣ ਗਏ ਵੀ। ਕਹਿੰਦੇ ਤੂੰ ਭਾਈ ਇੱਥੇ ਸਾਈਕਲ ਕੋਲ ਹੀ ਬੈਠ, ਅਸੀਂ ਪੈਂਚਰ ਲਵਾ ਕੇ ਆਉਂਦੇ ਆ। ਇੱਥੇ ਬੈਠੇ ਬੈਠੇ ਨੂੰ ਮੈਨੂੰ ਦੋ ਤਿੰਨ ਵਾਰੀ ਨੀਂਦ ਦੇ ਟੁੱਲੇ ਵੀ ਆ ਗਏ ਆ। ਤੇ ਇੱਧਰ ਮੈਂ ਸਾਈਕਲ ਕੋਲੇ ਬੈਠਾ ਤੇ ਹਜੇ ਤੱਕ ਆਏ ਨਹੀਂ ਗੇ, ਤੇ ਉਹਨਾਂ ਨੂੰ ਫੋਨ ਕੀਤਾ ਸੀਗਾ, ਉਹ ਕਹਿੰਦੇ ਭਾਈ 15 ਕੁ ਮਿੰਟ ਖੜ੍ਹ ਜਾ, ਤੇਰੇ ਕੋਲੇ ਆਈ ਜਾਂਦੇ ਆ। ਆਪਾਂ ਇੱਥੇ ਡੇਰੇ ਲਾਈ ਖੜ੍ਹੇ ਆ ਤੇ ਇੱਧਰ ਆਪਣੇ ਮਿੱਤਰ ਆ ਗਏ ਆ। ਉਹ ਟੰਗੀ ਆਉਂਦਾ ਬਿੱਟੂ ਬਾਈ ਹੈਂਡਲ ਤੇ ਟੂਬ। ਵਾਹਵਾ ਹੀ ਦੂਰ ਜਾ ਕੇ ਆਏ ਹੋ ਨਾ। ਮੈਂ ਤਾਂ ਨੀਂਦ ਲੈ ਲਈ ਐ, ਅੱਧਾ ਘੰਟਾ ਨੀਂਦ ਦਾ ਟੁੱਲਾ ਵੀ ਲੈ ਲਿਆ ਇੱਥੇ ਬੈਠੇ ਬੈਠਿਆਂ। ਕਿੰਨੀ ਕੁ ਦੂਰ ਜਾ ਕੇ ਆਏ ਹੋ? ਕਿੰਨੀ ਕੁ ਦੂਰ ਗਏ ਸੀਗੇ?
ਇੱਧਰ ਨਾਲ ਸ਼ਹਿਰ 'ਚ ਗਏ ਸੀਗੇ।
ਸ਼ਹਿਰ 'ਚ ਗਏ ਸੀ। ਪੰਪ ਵੀ ਨਵਾਂ ਲੈ ਕੇ ਆਏ ਹੋ ਨਾ, ਵਧਾਈਆਂ ਹੋਣ ਪੰਪ ਦੀਆਂ। ਹੱਥ ਦੇਖੋ, ਇਹ ਤਾਂ ਚੱਲਦਾ ਹੀ ਆਉਂਦਾ ਉਤਰਾਅ ਚੜ੍ਹਾਅ। ਕੱਸਦੇ ਆਂ ਟੂਬ ਤੇ ਫੇਰ ਅੱਗੇ ਵੱਲ ਵਧਦੇ ਆਂ। ਪੁਰਾਣੀ ਟੂਬ ਕੱਢ ਲਈ ਐ ਤੇ ਨਵੀਂ ਟੂਬ ਪਾ ਦਿੱਤੀ। ਆਹ ਭਾਈ ਕੱਚ ਦਾ ਟੁਕੜਾ ਜਿਹੜਾ ਆਹ ਟਾਇਰ 'ਚ ਵੜਿਆ ਸੀਗਾ, ਇਹਦੇ ਕਰਕੇ ਸਾਈਕਲ ਆ ਜਿਹੜਾ ਇੱਕਦਮ ਤੁਰਿਆ ਜਾਂਦਾ, ਪੈਂਚਰ ਹੋਇਆ ਸੀਗਾ। ਇਹਦਾ ਹੱਥ ਮਾਰਦੇ ਹੱਥ ਤੇ ਵੀ ਵੱਜ ਜਾਂਦਾ ਵਾਹਵਾ, ਇੱਕਦਮ ਹੱਥ 'ਤੇ ਚੋਭ ਜਿਹੀ ਲੱਗੀ। ਤਿੱਖਾ ਹੀ ਬਹੁਤ ਹੈ। ਰੋੜਾਂ ਰਾੜਾਂ ਤੇ ਕੱਚ ਦੇ ਕਰਕੇ ਵੀ ਟਾਇਰ ਜਿਹੜੇ ਪੈਂਚਰ ਹੋ ਜਾਂਦੇ ਆ। ਭਰਦੇ ਆ ਹਵਾ ਹੁਣ ਤੇ ਕੱਸਦੇ ਆ ਟਾਇਰ ਤੇ ਫਿਰ ਅੱਗੇ ਵੱਲ ਵਧਦੇ ਆ। ਟਾਇਰ ਆਪਾਂ ਕੱਸ ਲਿਆ, ਪੈਂਚਰ ਲਾ ਲਿਆ ਤੇ ਹੱਥਾਂ ਦੇ ਹਾਲਾਤ ਦੇਖ ਲਓ, ਕਿਉਂਕਿ ਪਿਛਲੇ ਟਾਇਰ ਆ ਜਿਹੜਾ ਭਾਈ ਇਹਦੇ ਗੇਅਰ ਹੁੰਦੇ ਆ ਤੇ ਉਹ ਗਰੀਸ ਗਰੂਸ ਲੱਗੀ ਹੁੰਦੀ ਉਹਦੇ ਕਰਕੇ, ਤੇ ਉਹ ਜਦੋਂ ਖੋਲ੍ਹਦੇ ਆ ਥੋੜ੍ਹਾ ਤੰਗ ਹੁੰਦੇ ਆ, ਕਿਉਂਕਿ ਪਿਛਲੇ ਗੇਅਰ ਦੀ ਸੈਟਿੰਗ ਜਿਹੜੀ ਸਾਈਕਲ ਦੀ ਮੇਨ ਹੈ, ਕਿਉਂਕਿ ਇਹਦੇ ਟਿਚਕ ਟਿਚਕ ਉਹ ਤੋਂ ਹੀ ਬਦਲੇ ਜਾਣੇ ਆ ਤੇ ਉਹ ਤੇ ਥੋੜ੍ਹੀ ਟਾਈਮ ਲੱਗਦਾ। ਤੇ ਹੁਣ ਆਪਾਂ ਅੱਗੇ ਵੱਲ ਵਧਦੇ ਹਾਂ। ਅੱਜ ਸੋਚਿਆ ਸੀ ਸਫ਼ਰ ਦਾ ਨਿਬੇੜਾ ਚੰਗਾ ਕਰਾਂਗੇ, ਪਰ ਜੋ ਰੱਬ ਨੂੰ ਮਨਜ਼ੂਰ ਉਹੀ ਹੋਣਾ ਹੈ। ਤੇ ਆਪਣੇ ਸਾਥੀ ਭਾਈ ਔਖੇ ਸੌਖੇ ਹੋ ਕੇ ਆਪ ਹੀ ਪੈਂਚਰ ਲਾ ਕੇ ਲਿਆਏ ਆ। ਹੁਣ ਮੈਨੂੰ ਦੱਸਿਆ, ਕਹਿੰਦੇ ਬਈ ਧਿਆਨ ਨਾਲ ਚਲਾਈਂ, ਪੈਂਚਰ ਆਪਾਂ ਆਪ ਹੀ ਲਾਇਆ, ਕਿਸੇ ਹੋਰ ਨੇ ਨਹੀਂ ਲਾਇਆ, ਕਿਤੇ ਤੂੰ ਉਖਲੀ 'ਚ ਮਾਰੀ ਖੜ੍ਹਾ ਹੋਵੇਂ। ਤੇ ਹੁਣ ਆਪਾਂ ਚੱਲਦੇ ਆਂ ਅੱਗੇ ਵੱਲ ਤੇ ਆਹ ਹੱਥ ਵੀ ਉੱਥੇ ਜਾ ਕੇ ਧੋਂਦੇ ਆਂ। ਪਹਿਲਾਂ ਆਪਾਂ ਚਾਹ ਪੀਂਦੇ ਆਂ, ਉੱਥੇ ਜਾ ਕੇ ਹੱਥ ਹੁੱਥ ਧੋ ਕੇ ਕੱਪੜੇ ਬਦਲਦੇ ਆਂ, ਕਿਉਂਕਿ ਨਹਾਤੇ ਸੀਗੇ ਪਰ ਉਹੋ ਜਿਹੇ ਹੀ ਹੋ ਗਏ ਆ।
ਕਈ ਵਾਰੀ ਸਾਈਕਲ ਭਾਈ ਐਵੇਂ ਵੀ ਲੰਘਾਉਣੇ ਪੈਂਦੇ ਆ। ਆਪਾਂ ਜਾਣਾ ਤਾਂ ਹਾਈਵੇ ਸੀਗਾ ਤੇ ਆਪਾਂ ਸੋਚਿਆ ਵੀ ਭਾਈ ਪੁਲ ਦੇ ਉੱਤੋਂ ਦੀ ਨਹੀਂ, ਥੱਲੋਂ ਦੀ ਲੰਘ ਜਾਂਦੇ ਆ। ਤੇ ਥੱਲੋਂ ਦੀ ਲੰਘਣ ਲੱਗੇ ਅੱਗੇ ਜਿਹੜੀ ਰੋਡ ਹੈ ਬੰਦ ਸੀ ਤੇ ਆਪਾਂ ਨੂੰ ਹੁਣ ਲਾਈਨ ਵਾਲੀਆਂ ਪਟਰੀਆਂ ਕੋਲ ਦੀ ਸਾਈਕਲ ਜਿਹੜਾ ਲੰਘਾਉਣਾ ਪਊਗਾ ਚੱਕ ਚੱਕ ਕੇ। ਕਈ ਵਾਰੀ ਇਹ ਵੀ ਗੱਲਾਂ ਬਾਤਾਂ ਹੋ ਜਾਂਦੀਆਂ। ਕਈ ਵਾਰੀ ਇਹੋ ਜਿਹੀਆਂ ਗੱਲਾਂ ਬਾਤਾਂ ਹੋ ਜਾਂਦੀਆਂ। ਰੋਡਾਂ ਤੋਂ ਚੱਲਦੇ ਚੱਲਦੇ ਥੋੜ੍ਹਾ ਜਿਹਾ ਥੱਲੇ ਉਤਰ ਗਏ ਨੈਸ਼ਨਲ ਹਾਈਵੇ ਤੋਂ, ਉੱਤੋਂ ਦੀ ਓਵਰ ਬ੍ਰਿਜ ਜਾਂਦਾ ਸੀ। ਆਪਾਂ ਕਿਹਾ ਥੱਲੋਂ ਥੱਲੋਂ ਦੀ ਚੱਲ ਵੜਦੇ ਆਂ ਤੇ ਥੱਲੇ ਜਾਂਦੇ ਅੱਗੇ ਜਿਹੜੀ ਰੋਡ ਬੰਦ ਹੈ ਤੇ ਇਹਨਾਂ ਨੇ ਗਾਡਰ ਗੁੱਡਰ ਲਾ ਰੱਖਿਆ ਇਸੇ ਕਰਕੇ। National Highway ਬਣੀ ਜਾਂਦਾ ਤੇ ਉਹਦੇ ਕਰਕੇ ਸਿੰਗਲ ਰੋਡ ਚੱਲਦੀ ਹੈ ਤੇ ਇਹਨੇ ਭਾਈ ਧੂੜੋ ਧੂੜ ਕਰ ਰੱਖਿਆ ਕੰਮ ਤੇ ਜਿਹੜੀ ਮਿੱਟੀ ਹੈ ਸਾਰੀ ਆਪਣੇ ਉੱਤੇ ਆਈ ਜਾਂਦੀ ਹੈ। ਬੱਸਾਂ ਵਾਲੇ ਜਦੋਂ ਕਾਰਾਂ ਕੂਰਾਂ ਕੋਲ ਦੀ ਸਾਈਡ ਲੈ ਕੇ ਨਿਕਲਦੇ ਆ ਤੇ ਥੱਲੋਂ ਦੀ ਭਾਈ ਇੱਥੋਂ ਦੀ ਲੰਘਾਉਂਦੇ ਜਦੋਂ ਸਪੀਡਾਂ ਵਿੱਚ ਦੀ ਤੇ ਸਾਰੀ ਧੂੜ ਉੱਡ ਉੱਡ ਕੇ ਆਪਣੇ ਉੱਤੇ ਆਉਂਦੀ ਹੈ। ਤੇ ਐਸ ਹਾਈਵੇ ਤੇ ਆਪਾਂ ਤੁਰੇ ਜਾਂਦੇ ਸੀਗੇ ਤੇ ਓਵਰ ਬ੍ਰਿਜ ਆਇਆ ਤੇ ਆਪਾਂ ਨਾਲ ਦੀ ਜਿਵੇਂ ਆ ਰੋਡ ਬਣੀ ਵੀ ਹੈ, ਆਹ ਰੋਡ ਲਾ ਲਿਆ ਵੀ ਆਪਾਂ ਥੱਲੋਂ ਥੱਲੋਂ ਦੀ ਲੰਘ ਚੱਲਦੇ ਆਂ, ਐਵੇਂ ਲੱਤਾਂ ਕਾਹਤੋਂ ਕਢਾਉਣੀਆਂ ਪੁਲ ਦੇ ਉੱਤੋਂ ਦੀ। ਪਰ ਲੱਤਾਂ ਕਢਾਉਂਦੇ ਕਢਾਉਂਦੇ ਅੱਗੇ ਜਿਹੜਾ ਰਾਹ ਬੰਦ ਸੀਗਾ ਤੇ ਫਿਰ ਸਾਈਕਲ ਆਪਾਂ ਨੂੰ ਚੱਕ ਕੇ ਲੰਘਾਉਣੇ ਪਏ ਟ੍ਰੇਨ ਵਾਲੀ ਪਟਰੀ ਉੱਤੋਂ ਦੀ। ਆਹ ਹਾਲਾਤ ਕੀਤੇ ਪਏ ਆ ਰੋਡ ਦੇ, ਦੇਖੋ ਕਿਹੜੇ ਲੋਟ ਰੋਡ ਪੱਟ ਪੱਟ ਕੇ ਸਿੱਟੀ ਪਈ ਹੈ। ਚੱਲ ਓਏ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੈ। ਬਾਈ, 2 ਦਿਨਾਂ ਬਾਅਦ ਨਹਾਤਾ ਸੀ ਮੈਂ, ਮਸਾਂ ਨਹਾਤੇ ਸੀ 2 ਦਿਨਾਂ ਬਾਅਦ। ਓਏ ਹੋਏ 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 ਹੋਏ। ਭੀੜ ਭੜੱਕੇ ਚੋਂ 15 ਤੋਂ 18 ਕਿਲੋਮੀਟਰ ਦਾ ਸਫ਼ਰ ਕਰਕੇ ਆਏ ਆ ਤੇ ਅੱਜ ਆਪਾਂ ਪੈਟਰੋਲ ਪੰਪ ਤੇ ਨਹਾ ਕੇ ਤੁਰੇ ਸੀਗੇ ਤੇ ਜਿਹੜਾ 18 ਕਿਲੋਮੀਟਰ ਦਾ ਸਫ਼ਰ ਕੀਤਾ ਹੈ, ਇਹਨੇ ਕੱਲ੍ਹ ਵਾਲੇ ਹਾਲਾਤ ਕਰਤੇ ਆ, ਕਿਉਂਕਿ ਧੂੜ ਮਿੱਟੀ ਬਹੁਤ ਜ਼ਿਆਦਾ ਉੱਡੀ ਜਾਂਦੀ ਹੈ, ਇੱਕ ਟ੍ਰੈਫਿਕ ਬਹੁਤ ਜ਼ਿਆਦਾ ਹੈ ਤੇ ਰੋਡ ਜਿਵੇਂ ਬਣੀ ਜਾਂਦੀ ਹੈ, ਇਹਦੇ ਕਰਕੇ ਜਿਹੜੀ ਵੀ ਧੂੜ ਹੁੰਦੀ ਉਹ ਆਪਦੇ ਉੱਤੇ ਆਉਂਦੀ ਹੈ। ਇੱਥੇ 5 ਮਿੰਟ ਦਮ ਲੈਂਦੇ ਆ ਤੇ ਨਾਲੇ ਪਾਣੀ ਪੂਣੀ ਪੀ ਕੇ ਤੇ ਫਿਰ ਆਪਾਂ ਅੱਗੇ ਦਾ ਸਫ਼ਰ ਕਰਾਂਗੇ। ਟਾਈਮ ਹੈ ਜਿਹੜਾ 5:30 ਦਾ ਹੋ ਗਿਆ ਤੇ ਆਪਾਂ ਇਸ ਟਾਈਮ ਖੜ੍ਹੇ ਆ ਕਜਿਊਰ।
ਜਿੱਥੇ ਆਪਾਂ ਜਾਣਾ ਹੈ ਕੰਨੂਰ, ਉਹ ਆਪਣੇ ਤੋਂ ਇੱਥੇ ਥੋੜ੍ਹੀ ਵਾਟ ਹੀ ਰਹਿ ਗਿਆ ਗਾ। ਪਿੱਛੇ ਆਪਾਂ ਚੰਗੀ ਢੂਟੀ ਲਾ ਕੇ ਆਏ ਸੀ 15 ਤੋਂ 20 ਕਿਲੋਮੀਟਰ ਦੀ, ਤੇ ਉਹਦੇ ਕਰਕੇ ਥੋੜ੍ਹਾ ਜਿਹਾ ਅੱਖਾਂ ਜਿਹੀਆਂ ਮਿਚਣ ਜਿਹੇ ਲੱਗ ਗਈਆਂ, ਕਿਉਂਕਿ ਮਿੱਟੀ ਘੱਟਾ ਵੀ ਅੱਖਾਂ 'ਚ ਚੰਗਾ ਪਿਆ। ਤੇ ਦੂਜੀ ਗੱਲ, ਨੀਂਦ ਜਿਹੀ ਆਉਣ ਲੱਗ ਗਈ, ਐਵੇਂ ਲੱਗਦਾ ਸੀ ਨੀਂਦ ਦੇ ਟੁੱਲੇ ਆਉਂਦੇ ਆ। ਤੇ ਐਸੇ ਕਰਕੇ ਆਪਾਂ ਸਾਹਮਣੇ ਢਾਬਾ ਆਇਆ ਤੇ ਇੱਥੋਂ ਆਪਾਂ ਤਿੰਨ ਕੌਫੀਆਂ ਕਰਵਾ ਲਈਆਂ, ਕੈੜੀਆਂ ਜਿਹੀਆਂ। ਕੌਫੀ ਪੀਂਦੇ ਆ ਤੇ ਫੇਰ ਆਪਾਂ ਅੱਗੇ ਦਾ ਜਿਹੜਾ ਸਫ਼ਰ ਨਿਬੇੜਾਂਗੇ। ਤੇ ਇੱਧਰਲੇ ਏਰੀਏ 'ਚ ਜ਼ਿਆਦਾਤਰ ਮੁਸਲਿਮ ਭਾਈਚਾਰਾ ਰਹਿੰਦਾ ਹੈਗਾ। ਇਹ ਜਿਹੜੇ ਆਪਾਂ ਦੋ ਤਿੰਨ ਸ਼ਹਿਰ ਲੰਘ ਕੇ ਆਏ ਆ, ਤੇ ਇਹਦੇ ਵਿੱਚ ਲਗਭਗ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਮੁਸਲਿਮ ਭਾਈਚਾਰਾ ਜਿਹੜਾ ਉਹ ਜ਼ਿਆਦਾ ਵਸਿਆ ਹੋਇਆ ਹੈ। ਤੇ ਇੱਥੋਂ ਦੀ ਖਾਣ ਪੀਣ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਪੂਰੇ ਭਾਰਤ ਨਾਲੋਂ ਕੇਰਲਾ ਸਟੇਟ ਹੈ ਜਿਹੜੀ, ਇਹਨਾਂ ਦਾ ਖਾਣਾ ਪੀਣਾ ਥੋੜ੍ਹਾ ਜਿਹਾ ਵੱਖ ਹੀ ਹੈ। ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਸਮੁੰਦਰ ਦੇ ਵਿੱਚ ਜੋ ਵੀ ਚੀਜ਼ਾਂ ਨਿਕਲਦੀਆਂ ਹੈ, ਉਹ ਭਾਈ ਅਸੀਂ ਸਾਰੀਆਂ ਖਾਂਦੇ ਪੀਂਦੇ ਹਾਂ। ਮੱਛੀ ਹੋਈ, ਕੇਕੜਾ ਹੋਇਆ, ਤੇ ਵਿੱਚ ਇੱਕ ਲੰਮੇ ਲੰਮੇ ਸੁੰਡੇ ਜਿਹੇ ਹੁੰਦੇ, ਉਹ ਵੀ ਨਿਕਲਦੇ, ਉਹ ਵੀ ਖਾਂਦੇ ਆ। ਤੇ ਇੱਕ ਭਾਈ ਸੰਖ ਤਰ੍ਹਾਂ ਉਹਦੇ ਵਿੱਚ ਵੀ ਜਨੌਰ ਹੁੰਦਾ, ਉਹਨੂੰ ਕੱਢ ਕੇ ਤਲ ਕੇ ਤੇ ਉਹ ਵੀ ਖਾਂਦੇ ਆ। ਇੱਧਰ ਦਾ ਖਾਣਾ ਦਾਣਾ ਹੈ। ਤੇ ਇੱਧਰ ਦੀ ਜਿਹੜੀ ਬੋਲੀ ਹੈ, ਉਹ ਵੀ ਪੂਰੇ ਭਾਰਤ ਨਾਲੋਂ ਵੱਖ ਬੋਲੀ ਜਾਂਦੀ ਹੈ। ਇੱਥੇ ਛੋਟੇ ਤੋਂ ਲੈ ਕੇ ਵੱਡੇ ਤੱਕ, ਜਿਹੜਾ ਪੜ੍ਹਿਆ, ਨਾ ਪੜ੍ਹਿਆ, ਜਿਹੜਾ BA ਕੀਤੀ ਹੈ, ਕਿਸੇ ਦੀ ਗ੍ਰੈਜੂਏਸ਼ਨ ਹੈ, ਉਹਨੂੰ ਹੀ ਭਾਈ ਅੰਗਰੇਜ਼ੀ ਆਉਂਦੀ ਹੈ। ਭਲਾ ਕੋਈ ਆਟੋ ਚਲਾਉਂਦਾ, ਭਲਾ ਕੋਈ ਗੱਡੀ ਚਲਾਉਂਦਾ, ਭਲਾ ਕੋਈ ਇੰਜੀਨੀਅਰ ਹੈ, ਉਹਨੂੰ ਸਾਰੇ ਇੱਥੇ ਅੰਗਰੇਜ਼ੀ ਬੋਲਦੇ ਆ। ਇਹ ਭਾਈ ਆਪਣੇ ਭਾਰਤ ਨਾਲੋਂ ਥੋੜ੍ਹੀ ਜਿਹੀ ਅਲੱਗ ਸਟੇਟ ਹੈ ਕੇਰਲਾ, ਜਿਹਦੇ ਵਿੱਚ ਵੱਖ ਖਾਣਾ ਪੀਣਾ, ਵੱਖ ਬੋਲੀ ਹੈ ਤੇ ਵੱਖ ਹੀ ਕਲਚਰ ਹੈ ਇਹਨਾਂ ਦਾ। ਤੇ ਇਹ ਜ਼ਿਆਦਾਤਰ ਭਾਈ ਇਹ ਧੋਤੀ ਬੰਨ੍ਹ ਕੇ ਰੱਖਦੇ ਆ। ਤੇ ਜਿੱਥੇ ਇੱਥੇ ਮਾਤਾ ਭੈਣਾਂ, ਉਹ ਭਾਈ ਬੁਰਕੇ 'ਚ ਰਹਿੰਦੀਆਂ ਹੀ ਆ, ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਮੁਸਲਿਮ ਭਾਈਚਾਰੇ 'ਚ ਜਿਹੜੀ ਆਮ ਹੀ ਉਹਨਾਂ ਦੀ ਸਾੜੀ ਕਲਚਰ ਹੈ ਜਿਹੜਾ ਪਾਇਆ ਜਾਂਦਾ, ਤੇ ਉਹ ਭਾਈ ਇਸ ਕੇਰਲਾ ਸਟੇਟ ਦੇ ਵਿੱਚ ਤੁਹਾਨੂੰ ਮਿਲੂਗਾ। ਇਹ ਗੱਲਬਾਤ ਹੈ, ਜਿਵੇਂ ਆਪਾਂ ਪੂਰੇ ਭਾਰਤ ਦੇ ਵਿੱਚ ਘੁੰਮਦੇ ਆਏ ਤੇ ਭਾਈ ਇੱਥੋਂ ਦਾ ਜਿਹੜਾ ਕਲਚਰ ਹੈ ਉਹ ਪੂਰੇ ਭਾਰਤ ਨਾਲੋਂ ਵੱਖ ਹੈ। ਇਹਨਾਂ ਦਾ ਖਾਣਾ ਪੀਣਾ ਵੀ, ਰਹਿਣਾ ਸਹਿਣਾ ਵੀ, ਬੋਲੀ ਤੇ ਪਹਿਰਾਵਾ, ਇਹ ਪੂਰੇ ਭਾਰਤ ਨਾਲੋਂ ਵੱਖ ਆ। ਤੇ ਹੁਣ ਆਪਾਂ ਕੌਫੀ ਪੀਂਦੇ ਹਾਂ ਤੇ ਫੇਰ ਜਿਹੜਾ ਅੱਗੇ ਦਾ ਸਫ਼ਰ ਨਿਬੇੜਾਂਗੇ। ਪਿੱਛੇ ਹੀ ਹੋਟਲ ਸੀਗਾ, ਉੱਥੋਂ ਆਪਾਂ ਕੌਫੀ ਪੀਤੀ ਸੀ ਤੇ ਥੋੜ੍ਹਾ ਜਿਹਾ ਅੱਗੇ ਆਣ ਕੇ A to Z ਦੁਕਾਨ ਹੈ, ਇਹ ਤੋਂ ਆਪਾਂ ਅੱਧਾ ਕਿਲੋ ਚੌਲ ਲੈ ਲਏ ਤੇ ਦਾਲ ਲੈ ਲਈ ਹੈ। ਤੇ ਅੱਜ ਦਾ ਖਾਣਾ ਦਾਣਾ ਆਪਾਂ ਆਪ ਹੀ ਬਣਾਵਾਂਗੇ। ਦੇਖਦੇ ਹਾਂ ਕੋਈ ਅੱਗੇ ਜਾ ਕੇ ਕੋਈ ਪੈਟਰੋਲ ਪੰਪ ਮਿਲਦਾ ਹੈ ਜਾਂ ਕੋਈ ਵਿਹਲੀ ਜਗ੍ਹਾ ਮਿਲੀ ਜਿੱਥੇ ਆਪਾਂ ਨੂੰ ਪਾਣੀ ਦੀ ਸੁਵਿਧਾ ਮਿਲ ਗਈ ਤੇ ਕੋਈ ਟੈਂਟ ਟੁੰਟ ਲਾਉਣ ਨੂੰ ਜਗ੍ਹਾ ਮਿਲ ਗਈ ਤੇ ਉੱਥੇ ਲਾ ਕੇ ਟੈਂਟ ਆਪਦਾ ਤੇ ਖਾਣਾ ਦਾਣਾ ਅੱਜ ਦਾ ਆਪ ਹੀ ਬਣਾਵਾਂਗੇ। ਤੇ ਸਮਾਨ ਆਪਾਂ ਪਹਿਲਾਂ ਹੀ ਲੈ ਲਿਆ ਤੇ ਉਹਦੇ ਨਾਲ ਹੀ ਸਬਜ਼ੀਆਂ ਦੀ ਦੁਕਾਨ ਸੀ, ਉੱਥੋਂ ਆਪਾਂ ਤਿੰਨ ਗੰਢੇ ਤੇ ਦੋ ਆਲੂ ਆ ਜਿਹੜੇ ਉਹ ਵੀ ਲੈ ਲਏ ਆ। ਤੇ ਅੱਜ ਆਪਾਂ ਬਣਾਵਾਂਗੇ ਚੌਲ ਤੇ ਨਾਲ ਦਾਲ। ਕੰਨੂਰ ਸ਼ਹਿਰ ਤੋਂ ਆਪਾਂ 5 ਕਿਲੋਮੀਟਰ ਪਿੱਛੇ ਰੁਕੇ ਆਂ ਤੇ ਇੱਧਰ ਆਪਣੇ ਤਿੰਨੇ ਸਾਈਕਲ ਲਾ ਰੱਖੇ ਆ ਬੋਹੜ ਦੇ ਥੱਲੇ ਤੇ ਸਾਹਮਣੇ ਗਾਰਡ ਸਾਹਿਬ ਬੈਠੇ ਆ। ਤੇ ਇਹ ਭਾਈ ਆਪਾਂ ਜਿਹੜੀ ਜਗ੍ਹਾ ਤੇ ਰੁਕੇ ਆਂ, ਇਹ ਡਰਾਈਵਿੰਗ ਬੀਚ ਹੈ।
ਇਹਦਾ ਨਾਮ ਡਰਾਈਵਿੰਗ ਬੀਚ। ਇਹ ਗੱਲਬਾਤ ਹੈ ਕਿ ਇੱਥੇ ਭਾਈ ਸਮੁੰਦਰ ਦੇ ਜਮਾਂ ਕਿਨਾਰੇ ਦੇ ਉੱਤੇ ਸਾਧਨ ਚੱਲਦੇ ਆ ਤੇ ਇਹ ਜਿਹੜੀ ਬੀਚ ਹੈ 7 ਕਿਲੋਮੀਟਰ ਦੇ ਲਵੇ ਤਵੇ ਹੈ। ਤੇ ਇੱਧਰ ਅੱਗੇ ਪਾਰਕ ਬਣਿਆ ਵਾ ਖੇਡਣ ਕੁੱਦਣ ਨੂੰ ਜਵਾਕਾਂ ਦੇ ਵੀ, ਅੱਗੇ ਝੂਲੇ ਝਾਲੇ ਲੱਗੇ ਵੇ ਆ ਤੇ ਜਿਹੜੇ ਲੋਕਲ ਦੇ ਇੱਥੇ ਲੋਕ ਆ ਉਹ ਵੀ ਬਹੁਤ ਘੁੰਮਣ ਆਉਂਦੇ ਆ। ਹੁਣ ਤਾਂ ਜਿਹੜੀ ਭੀੜ ਘਟ ਗਈ ਹੈ, ਸਮਾਂ ਹੀ ਜਿਹੜਾ 11:30 ਦੇ ਲਵੇ ਤਵੇ ਹੋ ਗਿਆ ਤੇ ਜਿਹੜੀ ਰਾਤ ਨੂੰ 12 ਵਜੇ ਟਿੱਚ ਲਾਈਟਾਂ ਲੂਟਾਂ ਬੰਦ ਹੋ ਜਾਂਦੀਆਂ ਤੇ 11:30 ਹੋ ਗਏ ਤੇ ਹੁਣ ਜਿਹੜਾ ਭੀੜ ਭੜੱਕਾ ਘਟਿਆ ਵਾ। ਘੰਟਾ ਕੁ ਪਹਿਲਾਂ ਇੱਥੇ ਪੈਰ ਰੱਖਣ ਨੂੰ ਜਗ੍ਹਾ ਹੈ ਨਹੀਂ ਸੀ, ਇੰਨੀ ਭੀੜ ਸੀਗੀ। ਤੇ ਸਾਹਮਣੇ ਜਿਹੜੀ 100 ਮੀਟਰ ਦੂਰ ਤੇ ਹੀ ਸਮੁੰਦਰ ਦੀਆਂ ਛੱਲਾਂ ਵੱਜੀ ਜਾਂਦੀਆਂ। ਤੇ ਬਾਕੀ ਦੀ ਗੱਲਬਾਤ ਆਪਾਂ ਤੁਹਾਡੇ ਨਾਲ ਸਾਰੀ ਇਹਦੇ ਬਾਰੇ ਤੜਕੇ ਸਾਂਝੀ ਕਰਾਂਗੇ। ਤੇ ਸਾਹਮਣੇ ਜਿਹੜੇ ਗਾਰਡ ਸਾਹਿਬ ਬੈਠੇ ਤੇ ਉਹਨਾਂ ਨੇ ਆਪਾਂ ਨੂੰ ਕਿਹਾ ਵੀ ਤੁਸੀਂ ਜਿਹੜਾ ਉਹ ਨੁੱਕਰ 'ਚ 12 ਵਜੇ ਟਿੱਚ ਲਾਈਟਾਂ ਬੰਦ ਹੁੰਦੇ ਤੇ ਆਪਦਾ ਤੰਬੂ ਗੱਡ ਲਿਓ। ਤੇ ਆਪਾਂ ਨੂੰ ਇੱਥੇ ਆਇਆਂ ਨੂੰ 2-2.5 ਘੰਟੇ ਤੋਂ ਉੱਤੇ ਹੋ ਗਿਆ ਸਮਾਂ ਤੇ ਇੱਥੇ ਹੀ ਆਲੇ ਦੁਆਲੇ ਬੈਠੇ, ਕਿਤੇ ਉਹ ਕਿਨਾਰੇ ਤੇ ਬਏ ਨੇ, ਕਿਤੇ ਉੱਧਰ ਬਏ ਨੇ। ਸਾਹਮਣੇ ਭਾਈ ਆਪਾਂ ਢਾਬੇ ਤੋਂ ਅੱਜ ਦਾ ਜਿਹੜਾ ਖਾਣਾ ਦਾਣਾ ਖਾ ਲਿਆ, ਕਿਉਂਕਿ ਇੱਥੇ ਪਹੁੰਚਦਿਆਂ ਪਹੁੰਚਦਿਆਂ ਥੋੜ੍ਹਾ ਹਨੇਰਾ ਹੋ ਗਿਆ ਸੀ। ਦੂਜੀ ਗੱਲ ਬਈ ਇੱਥੇ ਜਿਹੜਾ ਬੀਚ ਦੇ ਆਲੇ ਦੁਆਲੇ ਲੱਕੜਾਂ ਤਾਂ ਪਈਆਂ ਸੀਗੀਆਂ ਤੇ ਗਾਰਡ ਬਾਈ ਕਹਿੰਦਾ ਵੀ ਭਾਈ ਤੁਸੀਂ ਤੜਕੇ ਬਣਾ ਲਿਓ, ਇਸ ਟਾਈਮ ਜਿਹੜੀ ਅੱਗ ਨਹੀਂ ਜਗਾਉਣ ਦਿੰਦੇ। ਤੇ ਇਹਨਾਂ ਦਾ ਵੀ ਫਿਰ ਕਹਿਣਾ ਮੰਨਣਾ ਪੈਂਦਾ, ਇਹਨਾਂ ਦੀ ਵੀ ਡਿਊਟੀ ਹੈ ਬਈ। ਤੇ ਕਹਿੰਦੇ ਜਦੋਂ 12 ਵਜੇ ਲਾਈਟਾਂ ਬੰਦ ਹੋ ਗਈਆਂ ਤੇ ਉਦੋਂ ਤੁਸੀਂ ਉਹ ਨੁੱਕਰ 'ਚ ਜਾ ਕੇ ਆਪਦਾ ਤੰਬੂ ਲਾ ਲਿਓ ਤੇ ਓਨਾ ਚਿਰ ਤੁਸੀਂ ਸਾਈਕਲ ਵੀ ਥੱਲੇ ਹੀ ਰੱਖਿਓ, ਕਿਉਂਕਿ ਘੁੰਮਣ ਵਾਲੀ ਜਗ੍ਹਾ ਹੈ ਤੇ ਉੱਤੇ ਕੈਮਰੇ ਲੱਗੇ ਵੇ ਆ। ਇਹ ਗੌਰਮੈਂਟ ਦੇ ਅੰਡਰ 'ਚ ਹੈ ਸਾਰਾ ਜਿਹੜਾ ਬਣਿਆ ਤੇ ਇਹ ਹੁਣੇ ਬਣਿਆ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਇਹਨੂੰ। 12 ਵਜੇ ਦੀ ਵੇਟ ਕਰਦੇ ਆਂ, ਜਦੋਂ ਹੀ 12 ਵਜਦੇ ਤੇ ਆਪਾਂ ਉਹ ਉੱਥੇ ਤੰਬੂ ਗੱਡ ਲਾਂਗੇ ਤੇ ਸਾਈਕਲ ਵੀ ਜਿਹੜੇ ਆਪਾਂ ਤਾਂਹ ਨੂੰ ਲੈ ਜਾਵਾਂਗੇ। ਤੇ ਫੋਨ ਫਾਨ ਆਪਾਂ ਆਹ ਕਮਰਾ ਬਣਿਆ ਵਾ ਤੇ ਇੱਥੇ ਭਾਈ ਲਾਈਟ ਦਾ ਬੰਦੋਬਸਤ ਹੈਗਾ 12 ਵਜੇ ਤੱਕ ਤੇ ਓਨਾ ਚਿਰ ਪਾਵਰ ਬੈਂਕ, ਫੋਨ ਫਾਨ ਆਪਾਂ ਚਾਰਜ ਲਾ ਰੱਖਿਆ। ਸਮਾਂ ਜਿਹੜਾ 11:45 ਦਾ ਹੋ ਗਿਆ ਤੇ 15 ਕੁ ਮਿੰਟ ਰਹਿ ਗਏ ਆਪਣੇ ਤੰਬੂ ਲਾਉਣ ਵਾਸਤੇ। ਤੇ ਇਹਦੇ ਨਾਲ ਹੀ ਅੱਜ ਦੀ ਵੀਡੀਓ ਸਮਾਪਤੀ ਲਈ ਵਧਦੀ ਹੈ। ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਸਫ਼ਰ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।